ਜੀ ਸਾਡੇ ਮੁੰਡੇ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾ।
ਵਿਆਹ ਵਾਲਾ ਮੁੰਡਾ ਮਗਰ ਫਿਰਦਾ।
ਹਾਂ, ਕਿੱਧਰ ਰੁਲਿਆ ਜਾ ਫਿਰਦਾ? ਅੱਜ ਤਾਂ ਤੇਰਾ ਵਿਆਹ ਹੈਗਾ ਓਏ, ਕਿੱਧਰ ਫਿਰਦਾਗਾ ਭਟਕਿਆ ਜਾ?
ਅਨਮੋਲ meku dhillon ਨੂੰ ਵਿਆਹੁਣ ਦੇ ਲਈ ਜਾ ਰਿਹਾ ਹੈ ਅਤੇ ਰਸਤੇ ਵਿੱਚ ਉਸ ਦੀਆਂ ਕਈ ਸਾਰੀਆਂ ਵੀਡੀਓਜ਼ ਉਸ ਦੇ ਦੋਸਤਾਂ ਵੱਲੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਇੰਨਾ ਹੀ ਨਹੀਂ, ਜੰਨ ਤੋਰਨ ਵੇਲੇ ਦੀ ਵੀਡੀਓ ਵੀ ਸਾਂਝੀ ਕੀਤੀ ਗਈ, ਜਿੱਥੇ ਉਹ ਦੋਸਤਾਂ ਦੇ ਨਾਲ ਮਖੌਲ ਮਸਤੀ ਕਰਦਾ ਹੋਇਆ ਦਿਖਾਈ ਦਿੱਤਾ। ਅਨਮੋਲ ਢਿੱਲੋਂ ਲਾੜੇ ਦੀ ਲੁੱਕ ਵਿੱਚ ਕਾਫੀ ਜੱਚ ਰਿਹਾ ਹੈ। ਉਸ ਨੇ ਵਾਈਟ ਕਲਰਡ ਸ਼ੇਰਵਾਨੀ ਦੇ ਨਾਲ ਮੈਰੂਨ ਰੰਗ ਦੀ ਪੱਗ ਬੰਨੀ ਹੋਈ ਹੈ ਅਤੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਖੂਬ ਮਸਤੀ ਕਰ ਰਿਹਾ ਹੈ। ਉਹ ਵੇਲਾ ਦੂਰ ਨਹੀਂ ਜਦ meku dhillon ਅਤੇ ਅਨਮੋਲ ਦਾ ਵਿਆਹ ਹੋ ਜਾਵੇਗਾ। ਤੇ ਜੇਕਰ ਤੁਸੀਂ ਇਹਨਾਂ ਦੇ ਵਿਆਹ ਦੀਆਂ ਅਪਡੇਟਸ ਦੇ ਨਾਲ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਜਲਦ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਤਾਂ ਕਿ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਆਪਾਂ ਫਿਰ ਮਿਲਦੇ ਹਾਂ ਨੈਕਸਟ ਅਪਡੇਟ ਦੇ ਨਾਲ।
ਹਾਂ, ਕਿੱਧਰ ਰੁਲਿਆ ਜਾ ਫਿਰਦਾ? ਅੱਜ ਤਾਂ ਤੇਰਾ ਵਿਆਹ ਹੈਗਾ ਓਏ, ਕਿੱਧਰ ਫਿਰਦਾਗਾ ਭਟਕਿਆ? ਜੀ ਸਾਡੇ ਮੁੰਡੇ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾ।
ਵਿਆਹ ਵਾਲਾ ਮੁੰਡਾ ਮਗਰ ਫਿਰਦਾ।